ਖੱਟਰ ਕਹਿੰਦਾ ਸੀਗਾ ਵੀ ਇਹ ਹਰਿਆਣਾ ਨਹੀਂ, ਪੰਜਾਬ ਦਾ ਮੋਰਚਾ। ਹਰਿਆਣੇ ਦੇ ਜੱਟ ਨੰਗੇ ਹੋ ਕੇ ਆ ਗਏ ਵਿੱਚ ਪੰਜਾਬ ਦੇ ਨਾਲ। ਮੈਂ ਤਾਂ ਇਹ ਅਰਦਾਸ ਕਰਦੇ ਸੱਚੇ ਪਾਤਸ਼ਾਹ ਖੂਨ ਖਰਾਬੇ ਤੋਂ ਬਿਨਾਂ ਇਹ ਮੋਰਚਾ ਹੱਲ ਹੋ ਜਾਏ, ਆਪਣੇ ਆਪਣੇ ਘਰਾਂ ਨੂੰ ਜਾਣ, ਸਾਰੇ ਸੁਖੀ ਵਸਣ।
ਦਿੱਲੀ 'ਚ ਚੱਲ ਰਹੇ ਕਿਸਾਨੀ ਸੰਘਰਸ਼ 'ਚ ਨਿਹੰਗ ਸਿੰਘ ਵੀ ਤਿਆਰ ਬਰ ਤਿਆਰ ਨੇ ਮੋਦੀ ਸਰਕਾਰ ਨੂੰ ਸਬਕ ਸਿਖਾਉਣ ਲਈ। ਘੋੜੇ ਬਰਸ਼ੇ ਬਾਜ ਲੈ ਗੁਰੂ ਦੀਆਂ ਫੌਜਾਂ ਦਿੱਲੀ ਪਹੁੰਚੀਆਂ ਨੇ ਅਤੇ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀਆਂ ਨੇ। ਦਿੱਲੀ ਪਹੁੰਚੇ ਨਿਹੰਗ ਸਿੰਘ ਨੇ ਮੋਦੀ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਜਾਬ ਦਬਦਾ ਨਹੀਂ। ਖੱਟੜ ਕਹਿੰਦਾ ਸੀ ਹਰਿਆਣੇ ਦਾ ਜਾਟ ਨਾਲ ਨਹੀਂ, ਪਰ ਉਹ ਨੰਗਾ ਹੋ ਕੇ ਪੰਜਾਬ ਦੇ ਨਾਲ ਖੜਾ ਹੈ। ਜਾਟ ਦਾ ਇਤਿਹਾਸ ਵੀ ਬੜਾ ਤਕੜਾ ਹੈ। ਇਸ ਮੌਕੇ ਨਿਹੰਗ ਸਿੰਘ ਨੇ ਮੋਦੀ ਸਰਕਾਰ ਨੂੰ ਖੂਬ ਸ਼ਬਦੀ ਚਪੇੜਾਂ ਮਾਰੀਆਂ।
ਅਸੀਂ ਤਾਂ ਇਹੀ ਕਹਿ ਰਹੇ ਸੀਗੇ ਬਈ ਇਸ ਨੂੰ ਇਹ ਪੰਜਾਬ ਦਬ ਨਹੀਂ ਸਕਦਾ, ਕਿ ਹਰਿਆਣੇ ਦੇ ਜਾਟ ਲੋਕ ਬਹਾਦਰ ਹੈ, ਇਹ ਵੀ ਜੁੜ ਗਏ। ਬ- ਜਾਟਾਂ ਦਾ ਬੜਾ ਤਗੜਾ ਇਤਿਹਾਸ ਹੈ ਸਿੱਖਾਂ ਦੇ ਨਾਲ, ਇਹ ਮੋਢੇ ਨਾਲ ਮੋਢਾ। ਪਹਿਲਾਂ ਖੱਟਰ ਕਹਿੰਦਾ ਸੀਗਾ ਵੀ ਇਹ ਹਰਿਆਣਾ ਨਹੀਂ, ਇਹ ਪੰਜਾਬ ਦਾ ਮੋਰਚਾ। ਹਰਿਆਣੇ ਦੇ ਜੱਟ ਨੰਗੇ ਹੋ ਕੇ ਆ ਗਏ ਵੀ ਅਸੀਂ ਪੰਜਾਬ ਦੇ ਨਾਲ ਹੈ, ਸਾਡੇ ਹੱਕਾਂ ਦੀ ਲੜਾਈ ਲੜ ਰਹੇ ਹਾਂ। ਹਾਂਜੀ ਹਾਂਜੀ, ਸਾਰੇ ਫਿਰ ਪਰਮੇਸ਼ਰ ਦੀ ਕਿਰਪਾ ਹੋਊਗੀ, ਮਹਾਰਾਜ ਮੋਰਚਾ ਫਤਿਹ ਹੋਊਗਾ। ਹੁਣ ਕਿਸਾਨ ਜਥੇਬੰਦੀਆਂ ਵੀ ਪਿੱਛੇ ਨਹੀਂ ਹਟ ਸਕਦੀਆਂ, ਇਹ ਚੱਕਰ ਹੈ। ਹੌਲੀ ਹੌਲੀ ਪਰਮੇਸ਼ਰ ਕਰੇਗਾ, ਢਾਲੇਗਾ ਇਹਨਾਂ ਨੂੰ। ਮੈਂ ਤਾਂ ਇਹ ਅਰਦਾਸ ਕਰਦੇ ਸੱਚੇ ਪਾਤਸ਼ਾਹ ਖੂਨ ਖਰਾਬੇ ਤੋਂ ਬਿਨਾਂ ਇਹ ਮੋਰਚਾ ਹੱਲ ਹੋ ਜੇ, ਆਪਣੇ ਆਪਣੇ ਘਰਾਂ ਨੂੰ ਜਾਣ, ਸਾਰੇ ਸੁਖੀ ਵਸਣ, ਇਹ ਵੀ ਸੁਖੀ ਵਸਣ, ਰਾਜ ਸੁੱਖ ਨਾਲ ਕਰਨ, ਗਰੀਬਾਂ ਨੂੰ ਸੁੱਖ ਦਾ ਅ, ਕਰਨ।
ਕਿਸਾਨਾਂ ਦਾ ਸੰਘਰਸ਼ ਦੇਖ ਹਰ ਇੱਕ 'ਚ ਜੋਸ਼ ਭਰ ਰਿਹਾ ਹੈ, ਹਰ ਕੋਈ ਕਿਸਾਨ ਦੇ ਨਾਲ ਖੜਿਆ ਹੈ। ਸਭ ਨੇ ਦਿੱਲੀ ਦੀ ਹਿੱਕ 'ਚ ਗੋਡਾ ਰੱਖ ਜ਼ਾਲਮ ਸਰਕਾਰ ਦਾ ਸਾਹ ਬੰਦ ਕਰ ਰੱਖਿਆ, ਜਿਸ ਕਾਰਨ ਸਰਕਾਰ ਤਿਲਮਿਲਾਈ ਹੋਈ ਹੈ। ਮੋਦੀ ਹੀਣ ਬਣਨ ਲਈ ਤਿਆਰ ਨਹੀਂ, ਉਸ ਨੂੰ ਰਾਸਤਾ ਵੀ ਕੋਈ ਲੱਭ ਨਹੀਂ ਰਿਹਾ। ਕੇਂਦਰ ਸਰਕਾਰ ਦੇ ਮੰਤਰੀ ਹਰ ਇੱਕ ਹਥਕੰਡਾ ਅਪਣਾ ਕੇ ਦੇਖ ਰਹੇ ਨੇ ਕਿਸਾਨਾਂ ਨੂੰ ਮਨਾਉਣ ਦਾ। ਮੋਦੀ ਸਰਕਾਰ ਨੇ ਕਿਸਾਨਾਂ ਲਈ ਪ੍ਰਸਤਾਵ ਵੀ ਦਿੱਤਾ ਹੈ ਕਿਸਾਨਾਂ ਨੂੰ, ਜਿਸ ਵਿੱਚ ਉਹਨਾਂ ਸਾਰੀਆਂ ਗੱਲਾਂ ਲਿਖੀਆਂ ਨੇ ਕਿ ਉਹ ਸੋਧ ਕਿਹੜੀ-ਕਿਹੜੀ ਕਰਨਗੇ ਤੇ ਕੀ-ਕੀ ਕਿਸਾਨਾਂ ਨੂੰ ਕਰਨਾ ਚਾਹੀਦਾ। ਵਿਕਲਪ ਦਿੱਤੇ ਨੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਉਸ ਪ੍ਰਸਤਾਵ ਦੇ ਵਿੱਚ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨ ਕੇਂਦਰ ਸਰਕਾਰ ਦੇ ਪ੍ਰਸਤਾਵ ਤੋਂ ਬਾਅਦ ਕੀ ਕਦਮ ਚੁੱਕਦੇ ਨੇ।